ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫੇਰ ਜਗਰਾਓਂ ਮੰਡੀ ਤੇ ਪਹੁੰਚ ਗਏ ਹਾਂ ਜੀ ਅੱਜ 16 ਤਰੀਕ, ਤੇ ਤੁਸੀਂ ਦੇਖ ਸਕਦੇ ਹੋ ਤਿਆਰੀਆਂ ਲਗਭਗ ਮੁਕੰਮਲ ਨੇ ਤੇ ਬਹੁਤ ਵੀਰ ਘੋੜੀਆਂ ਲੈ ਕੇ ਪਹੁੰਚ ਚੁੱਕੇ ਆ। ਤੇ ਬਸ ਅੱਜ ਜਾਂ ਕੱਲ ਤੱਕ ਪੂਰੀਆਂ ਘੋੜੀਆਂ ਆ ਜਿਹੜੀ ਜਗ੍ਹਾ ਸਾਰੀ ਇਹ ਕਵਰ ਹੋ ਜਾਏਗੀ ਘੋੜੀਆਂ ਨਾਲ। ਆਹ ਦੇਖੋ ਸਾਰੇ ਟੈਂਟ ਟੁੰਟ ਬਾਈ ਦੱਬੀ ਜਾ ਰਿਹਾ ਕੰਮ। ਆਹ ਦੇਖੋ ਇੱਧਰ ਸਾਰੇ ਆ ਸਟੋਰੀਆਂ ਲੱਗ ਚੁੱਕੀਆਂ, ਜਿਹੜੇ ਆਪਣੇ ਫੇਮਸ ਸਟਾਲੀਅਨ ਆ ਪਹੁੰਚਣਗੇ। ਇਹ ਸਾਰੀ ਮੰਡੀ ਦੀ ਕਰੀਮ ਜਿਹੜੇ ਚੰਗੇ ਚੰਗੇ ਸਟਾਲੀਅਨ ਆ ਜੀ। ਆਹ ਦੇਖੋ, ਆਹ ਜਦੋਂ ਆਪਾਂ ਗੇਟ 'ਚ ਐਂਟਰੀ ਕਰਦੇ ਆ ਨਾ ਮੇਨ, ਉਹਦੇ ਸਾਹਮਣੇ ਐਂਡ ਤੇ ਜਾ ਕੇ ਆਹ ਸਾਰੀਆਂ ਸਟੋਰੀਆਂ ਲੱਗ ਰਹੀਆਂ, ਸਾਰੇ ਮੇਨ ਸਟਾਲੀਅਨ ਸਾਰੇ ਇਹ ਇੱਥੇ ਪਹੁੰਚਣਗੇ। ਆਹ ਦੇਖੋ ਤੁਸੀਂ ਪੂਰੇ ਸਿਰਾ ਕੰਮ ਕਰਾਇਆ ਪਿਆ। ਆਹ ਦੇਖੋ ਇੱਧਰ ਇਹ ਸਾਰੇ ਚੰਗੇ ਚੰਗੇ ਸਟੱਡ ਫਾਰਮਾਂ ਦੇ ਜਿਹੜੇ ਸਟਾਲੀਅਨ ਆ ਉਹ ਇੱਥੇ ਤੁਹਾਡੇ ਸਾਹਮਣੇ ਪੇਸ਼ ਕੀਤੇ ਜਾਣਗੇ ਉਹਨਾਂ ਵੱਲੋਂ। ਤੇ ਖਿੱਚੋ ਤਿਆਰੀਆਂ, ਪਹੁੰਚੋ ਹੁਮ ਹੁਮਾ ਕੇ। ਜਿੱਦਾਂ ਨਾਭਾ ਮੰਡੀ ਤੇ ਤੁਸੀਂ ਭਰਵਾਂ ਹੁੰਗਾਰਾ ਦਿੱਤਾ ਹੈ, ਉਸੇ ਤਰ੍ਹਾਂ ਜਗਰਾਓਂ ਦੀ ਅਪਡੇਟ ਨੂੰ ਵੀ ਤੁਸੀਂ ਅੱਗੇ ਸ਼ੇਅਰ ਕਰੋਗੇ ਤੇ ਆਪਾਂ ਤੁਹਾਨੂੰ ਸਾਰੀ ਮੰਡੀ ਦਿਖਾਵਾਂਗੇ। ਇਹ ਹੈਗਾ ਜੀ ਮੰਡੀ ਦਾ ਸੈਂਟਰ ਪੁਆਇੰਟ ਤੇ ਦੋਨੋਂ ਤਰਫ ਤੁਸੀਂ ਦੇਖ ਸਕਦੇ ਹੋ ਇਹ ਟੈਂਟ ਟੁੰਟ ਲੱਗ ਚੁੱਕਿਆ ਹੈ ਤੇ ਘੋੜੀਆਂ ਵਾਸਤੇ ਜੋ ਗਰੋਥ ਪ੍ਰਮੋਟਰ ਜੋ ਵੀ ਦਵਾਈਆਂ ਵਗੈਰਾ ਉਹਨਾਂ ਦੀ ਵੀ ਸਟਾਲ ਲੱਗ ਚੁੱਕੀ ਹੈ। ਫੁੱਲ ਤਿਆਰੀ। ਅੱਗੇ ਚੱਲਦੇ ਹਾਂ ਜੀ, ਜਿਹੜੀ ਸਾਈਡ ਰੇਸਾਂ ਹੁੰਦੀਆਂ ਨੇ ਉਹ ਵੀ ਆਪਾਂ ਟਰੈਕ ਚੈੱਕ ਕਰਾਂਗੇ ਵੀ ਕੀ ਤਿਆਰੀ ਉਹਨਾਂ ਦੀ। ਇਹ ਆਪਣੀ ਆ ਗਈ ਜੀ ਬੈਕ ਸਾਈਡ, ਜਿੱਧਰ ਆਪਣੇ ਘੋੜੇ ਲੋਡ ਅਨਲੋਡ ਹੁੰਦੇ ਆ ਜੀ। ਚੈੱਕ ਕਰੋ ਜੀ, ਇੱਧਰ ਵੀ ਲੱਗ ਚੁੱਕੀਆਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਟੈਂਟ ਦੇ ਬੈਕ ਸਾਈਡ ਤੇ ਜਿਹੜਾ ਆਪਣਾ ਅਰੇਬੀਆ ਦਾ ਟਰੈਕ ਹੈ ਜਿੱਥੇ ਰੇਸਾਂ ਲੱਗਦੀਆਂ। ਬਸ ਪਹੁੰਚ ਰਿਹਾ ਵੀਰ ਆਪਣੇ ਆਪਣੇ ਜਾਨਵਰ ਲੈ ਕੇ। ਇਹ ਆ ਗਿਆ ਜੀ ਆਪਣਾ ਜਿੱਥੇ ਆਪਣੀ ਲਿਖਾਈ ਜੋ ਵੀ ਇੱਥੇ ਮੈਨੇਜਮੈਂਟ ਜਿੱਥੇ ਬੈਠਦੀ ਹੈ ਜੀ, ਉਹ ਸਾਰਾ ਏਰੀਆ ਤੁਸੀਂ ਦੇਖ ਸਕਦੇ ਹੋ। ਟੈਂਟ ਲੱਗ ਚੁੱਕੇ ਆ, ਕਾਫੀ ਤਿਆਰੀਆਂ ਚੱਲ ਰਹੀਆਂ ਨੇ। ਆ ਦੇਖੋ ਜੀ ਇੱਧਰ ਸਾਈਡ ਤੇ ਫੁੱਲ ਤਿਆਰੀ ਚੱਲ ਰਹੀ ਹੈ ਜੀ। ਓਕੇ ਜੀ, ਬਾਕੀ ਅਪਡੇਟ ਤੁਹਾਨੂੰ ਕੱਲ ਦੀ ਅਗਲੀ ਵੀਡੀਓ 'ਚ ਮਿਲੇਗੀ। ਸ਼ੇਅਰ ਕਰੋ, ਸਪੋਰਟ ਕਰੋ।